ਬਈ ਸੱਜਣੋ, ਜੈਤੋ ਦੇ ਵਿੱਚ ਬਣਿਆ palace ਨਵਾਂ। ਮਾਲਕਾਂ ਨੇ ਮੈਨੂੰ ਪਤਾ ਕੀ ਕਹਿ ਕੇ ਸੱਦਿਆ? ਮੈਨੂੰ ਕਹਿੰਦੇ ਨਾਲੇ ਤਾਂ ਪ੍ਰੋਗਰਾਮ ਦੇਖ ਕੇ ਜਾ ਕੇ, ਤੇ ਨਾਲੇ ਜਿੰਨਾ ਤੇਥੋਂ ਜ਼ੋਰ ਲੱਗ ਗਿਆ ਤੇ ਜਿੰਨਾ ਤੇਰਾ ਤਜਰਬਾ, ਚੁੱਪ ਕਰਕੇ ਨੁਕਸ ਕੱਢ ਕੇ ਜਾਈਂ। ਆਪਾਂ ਕੀ ਕਰਾਂਗੇ ਨਾ, ਅੱਜ ਆਪਾਂ ਕੱਢਣੇ ਆ ਨੁਕਸ, ਨੁਕਸ ਕੱਢਾਂਗੇ ਆਪਾਂ। ਤੁਸੀਂ ਵੀ ਮੇਰੇ ਨਾਲ ਆ, ਤੁਸੀਂ ਮੈਨੂੰ ਦੱਸਿਓ ਯਾਰ। ਬਈ ਯਾਰ ਮੇਰੇ ਮਨ 'ਚ ਇਹ ਕਹਿੰਦਾ ਵੀ ਜੈਤੋ ਆ, ਆਹਾ ਭਗਤੇ ਤੋਂ ਜੈਤੋ ਵਾਲਾ ਰੋਡ ਆ, ਬਾਜਾਖਾਨਾ ਜੈਤੋ ਰੋਡ ਦੇ ਉੱਤੇ ਆ। ਤੇ ਮੈਨੂੰ ਸਭ ਤੋਂ ਪਹਿਲਾਂ ਐ ਲੱਗਦਾ ਕਿ ਯਾਰ ਜਗ੍ਹਾ ਘੱਟ ਹੋ, ਪਾਰਕਿੰਗ ਥੋੜੀ ਹੋ। ਤਾਂ ਪਾਰਕਿੰਗ ਤਾਂ ਜਦੋਂ ਆਪਾਂ ਵੜਦੇ ਆ ਤੇ ਉਦੋਂ ਹੀ ਮਸਲਾ ਹੱਲ ਹੋ ਜਾਂਦਾ ਹੈ। ਪਾਰਕਿੰਗ ਤਾਂ ਬਹੁਤ ਖੁੱਲੀ ਆ, ਬਹੁਤ ਵੱਡੀ ਆ ਪਾਰਕਿੰਗ। ਆ ਦਫ਼ਤਰ ਵੀ ਇਧਰਲੇ ਪਾਸੇ ਬਹੁਤ ਟੌਪ ਦਾ ਬਣਾਈ ਬੈਠੇ ਆ ਆਪਦਾ। ਇੱਧਰ ਦਫ਼ਤਰ ਆ ਜਾ, ਦਫ਼ਤਰ 'ਚ ਕੋਈ ਨੁਕਸ ਕੱਢ ਕੇ ਆਉਂਦੇ ਆ। ਦਫ਼ਤਰ ਨਰਮ ਬਣਿਆ ਹੋਊ ਇਹਨਾਂ ਦਾ ਦਫ਼ਤਰ 'ਚ। ਆ ਜਾ। ਆਹ ਦੇਖ ਦਫ਼ਤਰ ਦਾ ਯਾਰ, ਕਿਹੜੇ ਕੱਢੇ ਪਏ ਦਫ਼ਤਰ ਬਣਾਉਣ ਵਾਲੇ। palace ਨਾਲ ਵੀ ਗਾਂਹ ਬਣਾਇਆ ਪਿਆ ਦਫ਼ਤਰ ਤਾਂ ਇਹਨਾਂ ਦਾ। ਇਹ ਲੈ, ਓ ਹੋ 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 ਹੋ। ਦਫ਼ਤਰ ਵਾਲੇ ਮਸਲੇ ਤੇ ਤਾਂ ਦਸਾਂ ਚੋਂ ਨੰਬਰ ਲੈਂਦੇ ਆ ਪੰਦਰਾਂ ਹੈਂ। ਚਲੋ ਆ ਜਾ, ਉਧਰ ਕੋਈ ਨੁਕਸ ਕੱਢਦੇ ਆ। ਆ ਜਾ, ਆ ਜਾ, ਕਰਨੇ ਆਏ ਨਹੀਂ ਗੱਲ, ਨੁਕਸ ਕੱਢਾਂਗੇ। ਆ ਜਾ, ਪਹਿਲਾਂ ਨੁਕਸ ਫੇਰ ਮਿਲਾਂਗੇ ਆਪਾਂ ਮਾਲਕਾਂ ਨੂੰ, ਪਹਿਲਾਂ ਨੁਕਸ ਕੱਢਣੇ ਆਪਾਂ। ਆ ਜਾ, ਆ ਜਾ, ਆ ਜਾ, ਕਰਨੇ ਉਧਰ ਚੱਲਦੇ ਆ, ਐ ਨਹੀਂ ਗੱਲ ਬਣਦੀ। palace ਛੋਟਾ ਹੋ, palace ਛੋਟਾ ਹੋ, ਮੂਹਰੇ ਥਾਂ ਵੱਧ ਦੇਤਾ palace ਨੂੰ, ਜਗ੍ਹਾ ਥੋੜੀ ਰਹਿ ਗਈ palace ਨੂੰ, ਥੋੜੀ ਰਹਿ ਗਈ ਆ। ਇੱਕ ਆ ਟੈਂਟ ਜਿਹਾ ਲਾਤਾ ਮੂਹਰੇ, palace ਨੂੰ ਜਗ੍ਹਾ ਥੋੜੀ ਰਹਿ ਗਈ ਮੇਰੇ ਹਿਸਾਬ ਨਾਲ। ਹੈਂ ਕਰਨਾ palace ਬਣਿਆ ਹੂ ਮਗਰ ਨਿੱਕਾ ਜਿਹਾ, ਹੈਂ palace ਨਿੱਕਾ ਬਣਿਆ ਹੂ, ਇਹ ਨੁਕਸ ਇਹਨਾਂ ਤੋਂ ਜ਼ਰੂਰ ਰਹਿ ਗਿਆ ਹੋਣਾ। ਇੱਥੋਂ ਜਿਹਦਾ ਵੱਡਾ ਲੱਗਦਾ ਜਗਾੜਮੈਂਟ ਕਰਨੇ ਹੈਂ। palace ਤਾਂ ਬਹੁਤ ਵੱਡਾ ਬਣਿਆ ਬਈ palace. palace ਯਾਰ, palace ਤਾਂ ਇੱਧਰਲੇ ਪਾਸੋਂ ਤਾਂ ਵੱਡਾ ਲੱਗਦਾ, ਸੋਹਣਾ ਨਹੀਂ ਬਣਿਆ ਹੋਣਾ। ਸੋਹਣਾ ਦੇਖਦੇ ਆ, ਆ ਜਾਓ, ਸੋਹਣਾ ਕਿੰਨਾ ਕੁ ਬਣਿਆ ਕਰਨਿਆ। ਆਹਾ ਫਰੰਟ ਆ ਇਹਦਾ, ਆਹ ਫਰੰਟ ਆ ਓਏ ਦੂੰਗਾ ਹਾਂ, ਐ ਦੂੰਗਾ ਹਾਂ ਫਰੰਟ ਤਾਂ। ਬਾਈ ਸਤਿ ਸ੍ਰੀ ਅਕਾਲ। ਹੋਰ ਵੀਰੇ ਕਿਵੇਂ?
ਬਾਈ ਕੀ ਹਾਲ
ਵਧੀਆ ਵਧੀਆ ਬਾਈ, ਹੋਰ ਸੁਣਾਓ। ਆਹ ਦੇਖ ਓਏ, ਆ ਜਾ, ਆਹ ਦੇ ਕਰਨਾ ਸਿਸਟਮ ਤਾਂ ਚੰਗਾ ਬਣਿਆ ਯਾਰ, ਹੈਂ। ਜਿਹੜੇ ਹਿਸਾਬ ਨਾਲ, ਮੇਰੇ ਹਿਸਾਬ ਨਾਲ ਨਾ ਵੇਟਰਾਂ ਦੀ ਸਫਾਈ ਸਫੂਈ ਘੱਟ ਹੋ। ਹੂੰ ਇਧਰਲਾ ਹਾਲ ਤਾਂ ਬਹੁਤ ਵੱਡਾ, ਸੋਹਣਾ ਵੀ ਬਹੁਤ ਬਣਿਆ। ਆ ਜਾ, ਇੱਧਰ ਤਾਂ ਹੈ ਨਹੀਂ ਕੁਛ, ਆ ਜਾ, ਉਰੇ ਆ, ਉਰੇ ਆ। ਬਾਹਰਲੇ ਪਾਸੇ ਵਾਲਾ, ਬਾਹਰਲੇ ਪਾਸੇ ਨਾ, ਬਾਹਰਲੇ ਪਾਸੇ ਦੇਖ ਮਾਸਕ ਮੂਸਕ ਯਾਰ ਲਾਏ, ਤੂੰ ਦੇਖ ਤਾਂ ਸਹੀ, ਕਰੋਨਾ ਟਾਈਮ ਨਾਲੋਂ ਵੱਧ ਪ੍ਰੀਕਾਸ਼ਨ ਲਈ ਫਿਰਦੇ ਆ। ਹੈਂ, ਆ ਜਾ ਬਾਹਰਲੇ ਪਾਸੇ ਦੇ ਨੇ, ਬਾਹਰਲੇ ਪਾਸੇ ਬਹਿਣ ਵਾਲਾ ਛੋਟਾ ਹੋ ਕਰਨੇ, ਬਾਹਰਲੇ ਪਾਸੇ ਵਾਲਾ ਵੀ ਬਹੁਤ ਵੱਡਾ ਸਿਸਟਮ ਆ ਯਾਰ। ਹੈਂ ਕਿ ਨਹੀਂ, ਕੋਈ ਉਸ ਤਰ੍ਹਾਂ ਦੀ ਤਾਂ ਗੱਲਬਾਤ ਹੈ ਨਹੀਂ ਯਾਰ। ਮੇਰੇ ਹਿਸਾਬ ਨਾਲ ਕਰਨਿਆ ਇੱਕ ਨੁਕਸ ਬਣਦਾ, ਸਾਰਾ ਕੁਝ ਦੇਖਣ ਤੋਂ ਬਾਅਦ ਮੈਨੂੰ ਐਂ ਲੱਗਦਾ ਵੀ ਇੱਕ ਨੁਕਸ ਆ ਬਈ ਇਹ palace ਮਹਿੰਗਾ ਹੋ, ਮਹਿੰਗਾ ਹੋਊ ਜਗਾੜਮੈਂਟ। ਮੈਨੂੰ ਐਂ ਲੱਗਦਾ, ਮੇਰੇ ਮਨ ਨੂੰ ਇਹ ਮਹਿਸੂਸ ਹੁੰਦਾ ਬਈ ਜਿਹੜੇ ਹਿਸਾਬ ਨਾਲ ਸਿਸਟਮ ਆ, ਗਾਹਕ ਗਾਹਕ ਦੀ ਜੀਭ ਨਾ ਕਢਾਉਂਦੇ ਹੋਣ। ਹੈਂ, ਸਤਿ ਸ੍ਰੀ ਅਕਾਲ ਸੋਹਣਾ, ਸਤਿ ਸ੍ਰੀ ਅਕਾਲ। ਗਾਹਕ ਦੀ ਜੀਭ ਨਾ ਕਢਾਉਂਦੇ ਹੁਣ। ਐਂ ਕਰਦੇ ਆ ਆਪਾਂ, ਪਤਾ ਕੀ ਕਰਦੇ ਆ ਆਪਾਂ? ਭਾਲਦੇ ਆ ਜਿਹੜੇ ਬੰਦੇ ਨੇ ਅੱਜ ਦਾ ਫੰਕਸ਼ਨ ਕਰਾਇਆ, ਉਹ ਬੰਦਾ ਲੱਭਦੇ ਆ। ਜੇ ਉਹ ਬੰਦਾ ਲੱਭ ਗਿਆ, ਜੇ ਉਹਨੇ ਕੋਈ ਗੱਲ ਆਪਾਂ ਨੂੰ ਦੱਸਤੀ ਮਾੜੀ, ਉਹ ਗੱਲ ਆਪਾਂ ਕੱਟਣੀ ਨਹੀਂ, ਵਿੱਚੇ ਹੀ ਪਾ ਦੇਣੀ ਆ। ਹੈਂ, ਆਪਾਂ ਮਾਲਕ ਭਾਲਦੇ ਆ, ਆਪਾਂ ਇੱਥੋਂ ਪੁੱਛ ਗਿੱਛ ਕਰ ਲੈਂਦੇ ਆ ਮਾਲਕ ਕੌਣ ਆ। ਜੇ ਉਹਨੇ ਜੋ ਰਿਵਿਊ ਦੇਤੇ, ਲੈ ਵੀ ਸਭ ਤੋਂ ਪਹਿਲਾਂ ਹੁਣ ਆਪਾਂ ਪ੍ਰਬੰਧਕਾਂ ਨੂੰ ਨਹੀਂ ਮਿਲਦੇ, ਪਹਿਲਾਂ ਆਪਾਂ ਮਿਲਦੇ ਆ ਇਸ ਫੰਕਸ਼ਨ ਦੇ ਓਨਰ ਨੂੰ, ਜਿਹੜਾ ਬੰਦਾ ਅੱਜ ਦੇ ਵਿਆਹ ਕਰਾ ਰਿਹਾ, ਜਿਹਨੇ ਅੱਜ palace 'ਚ ਖਰਚਾ ਕੀਤਾ, ਆਪਾਂ ਉਹਨੂੰ ਮਿਲਦੇ ਆ। ਜੇ ਤਾਂ ਉਹਨੇ ਸਹੀ ਦੇਤਾ ਤਾਂ ਸਹੀ ਆ, ਨਹੀਂ ਦੇਤਾ ਤਾਂ ਗਲਤ ਆ। ਅੱਜ ਦੇ ਨਾ ਜਿਹੜੇ ਅੱਜ ਪ੍ਰੋਗਰਾਮ ਜਿਹੜਾ ਹੋ ਰਿਹਾ, ਆਪਾਂ ਨੂੰ ਬਾਈ ਜੀ ਹੁਣੀ ਉਹ ਵੀ ਮਿਲ ਗਏ ਆ। ਬਾਈ ਜੀ, ਤੁਹਾਡਾ ਇਹ ਪਹਿਲਾ ਪ੍ਰੋਗਰਾਮ ਹੈ ਇੱਥੇ ਇੱਕ ਦੂਜਾ ਹੈ, ਕਿਵੇਂ ਆ?
ਨਹੀਂ, ਸਾਡਾ ਦੂਸਰਾ ਪ੍ਰੋਗਰਾਮ ਹੈ ਜੀ।
ਅੱਛਾ, ਪਹਿਲਾਂ ਵੀ ਇਹਨਾਂ ਤੋਂ ਕਰਾਇਆ?
ਪਹਿਲਾਂ ਅਸੀਂ ਰਿੰਗ ਸੈਰਮਨੀ ਇੱਥੇ ਕਰਕੇ ਗਏ ਹਾਂ।
ਅੱਛਾ ਜੀ, ਉਹ ਛੋਟੇ ਕਿੱਟੀ ਹਾਲ ਚ ਕਰਾਇਆ?
ਡੇਢ ਸੌ। ਹਾਂ ਨਹੀਂ, ਹਾਂ, ਪਰ ਸਾਨੂੰ ਕੱਤੀ ਕਿੱਟੀ ਹਾਲ ਸੀਗੀ, ਪਰ ਸਾਡੇ ਲਈ ਬਹੁਤ ਲੱਕੀ ਪਰਸਨ ਰਾਜਾ ਜੀ ਰਹੇ, ਜੋ palace ਦੇ ਓਨਰ ਹੈ, ਉਹ ਵੀ ਸਾਡੇ ਲਈ ਲੱਕੀ ਪਰਸਨ ਰਹੇ।
ਹਾਂ ਜੀ ਜੀ ਜੀ
ਉਹਨਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਸਾਥ ਦਿੱਤਾ, ਉਹ ਜੈਤੋ ਤੋਂ ਹੈ।
ਜੀ ਜੀ ਜੀ
ਅਤੇ ਉਸ ਤੋਂ ਬਾਅਦ ਰਾਜਾ ਜੀ ਰਾਜਾ ਜੀ ਦਾ ਕੋਈ ਮੁੱਲ ਹੀ ਹੈ ਨਹੀਂ ਜੀ, ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ।
ਅੱਛਾ ਜੀ, ਜੀ
ਓਕੇ, ਸਾਡੀ ਡੇਢ ਸੌ ਪਰਸ ਪਰਸਨ ਦੀ ਗੈਦਰਿੰਗ ਸੀਗੀ।
ਹੂੰ
ਸਾਡੇ ਕਹਿਣ ਤੋਂ ਜਿੰਨੀ ਅਸੀਂ ਮਤਲਬ ਇਹਨਾਂ ਨੇ ਪਲੇਟ ਸਿਸਟਮ ਦੇ ਹਿਸਾਬ ਨਾਲ ਕਰਕੇ ਗਏ ਸੀਗੇ, ਉਸ ਤੋਂ ਵੀ ਵੱਧ ਕੇ ਇਹਨਾਂ ਨੇ ਸਾਨੂੰ ਪ੍ਰਾਇਓਰਟੀ ਦਿੱਤੀ।
ਠੀਕ ਹੈ ਜੀ।
ਅਤੇ ਅੱਜ ਦਾ ਤੁਸੀਂ ਸਾਡਾ ਦੇਖ ਹੀ ਰਹੇ ਹੋ ਪ੍ਰੋਗਰਾਮ, ਮਤਲਬ ਸਾਨੂੰ ਸਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਜੀ।
ਜੀ ਤੁਹਾਡਾ ਮਨ ਖੁਸ਼ ਹੈ? ਠੀਕ ਹੈ
ਸਾਡਾ ਅਸੀਂ ਮੈਂ ਕਹਿੰਦਾ ਬਾਗੋ ਬਾਗ ਹਾਂ ਜੀ।
ਜੀ
ਪਹਿਲਾ ਇਨਸਾਨ ਇਹੋ ਜਿਹਾ ਮਿਲਿਆ ਨਹੀਂ, ਇਹ ਤੋਂ ਪਹਿਲਾਂ ਕਈ ਮੈਰਿਜਾਂ 'ਚ ਅਸੀਂ ਗਏ ਹਾਂ, ਮਤਲਬ ਵੱਡੇ ਵੱਡੇ ਪੈਲਸਾਂ 'ਚ ਗਏ ਹੋਏ ਹਾਂ, ਸਾਨੂੰ ਇਹੋ ਜਿਹੀ ਚੀਜ਼ ਨਹੀਂ ਮਿਲੀ ਜੋ ਵੀ ਖੁਸ਼ੀ, ਮਨ ਮਨ ਖੁਸ਼ ਹੋ ਰਿਹਾ ਇੱਥੇ।
ਜੀ। ਮਤਲਬ ਵਧੀਆ ਵਧ- ਵਧੀਆ ਵਧੀਆ ਤੁਹਾਨੂੰ ਬਜਟ ਮਿਲ ਗਿਆ ਤੇ ਵਧੀਆ ਤੁਹਾਨੂੰ ਕੁਆਲਿਟੀ ਮਿਲ ਗਈ।
ਹਾਂਜੀ, ਬਹੁਤ ਵਧੀਆ ਕੁਆਲਿਟੀ ਬਹੁਤ ਵਧੀਆ ਜੀ, ਫਰੈਸ਼ ਸਾਰਾ ਕੁਝ ਜੀ।
ਠੀਕ ਆ। ਮਤਲਬ ਸਵੇਰ ਵਾਲਾ ਸ਼ਾਮ ਨਹੀਂ ਵਰਤਣਾ, ਸ਼ਾਮ ਵਾਲਾ ਰਾਤ ਨੂੰ ਨਹੀਂ ਵਰਤਣਾ, ਰਾਤ ਵਾਲਾ ਕੱਲ ਨੂੰ ਨਹੀਂ ਵਰਤਣਾ, ਉਸ ਤਰ੍ਹਾਂ ਦੀ ਗੱਲ ਹੈ ਨਹੀਂ।
ਨਾ ਜੀ, ਨਾ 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 ਜੀ। ਮੈਂ ਕਹਿੰਦਾ ਉਹ ਉਹ ਤਾਂ ਗੱਲ ਹੀ ਨਹੀਂ ਕੋਈ ਇਸ palace ਵਿੱਚ।
ਠੀਕ ਹੈ ਜੀ।
ਮਤਲਬ ਇੰਨਾ ਕੁ ਲੱਕ, ਮੈਂ ਕਹਿੰਦਾ ਵੀ ਅਹ, ਰਾਜਾ ਜੀ ਜਿਵੇਂ ਤੁਹਾਨੂੰ ਲੱਕੀ ਪਰਸਨ ਇਨਸਾਨ ਮਿਲਿਆ ਹੋ ਜੇ, ਮੈਂ ਕਹਿੰਦਾ ਕਦੇ ਮਿਲ ਨਹੀਂ ਦੁਨੀਆ, ਹਰਦਮ ਖੁਸ਼।
ਹੂੰ ਕੀ ਬਾਤ,
ਐ ਨਹੀਂ ਕਹਿਣਾ ਜੇ ਕੋਈ ਚੀਜ਼ ਆਈਟਮ ਕਹਿੰਦੇ ਨਾ ਜੀ ਹੁਣੇ ਹਾਜ਼ਰ ਹੋ ਗਈ ਦਸ ਮਿੰਟ ਤੋਂ ਪਹਿਲਾਂ ਪਹਿਲਾਂ।
ਕੀ ਬਾਤ ਹੈ ਯਾਰ। ਮਾਲਕ ਨੇ ਬੜੇ ਚੰਗੇ ਰਿਵਿਊ ਦਿੱਤੇ, ਕਹਿੰਦੇ ਯਾਰ ਰੇਟ 'ਚ ਵੀ ਸਸਤਾ। ਇੱਕ ਗੱਲ ਯਾਰ ਹੋਰ ਆਖੀ ਉਹਨੇ, ਕਹਿੰਦਾ ਵੀ ਇੱਥੇ ਯਾਰ ਕਿੱਟੀ ਹਾਲ ਵੀ ਹੈਗਾ ਕੋਈ, ਬਈ ਰਿੰਗ ਸੈਰਮਨੀ ਵਾਲਾ ਵੀ ਹੈਗਾ। ਆਜੋ ਆਪਾਂ ਦੇਖਦੇ ਆਂ। ਆਹ ਸੇ ਇਧਰਲੇ ਪਾਸੇ ਆ, ਦੇਖ ਯਾਰ ਇੱਧਰ ਵੀ ਮੈਟ ਮੂਟ ਹੋਈ ਜਾਂਦੇ, ਮੇਰੇ ਹਿਸਾਬ ਨਾਲ ਕੋਈ ਪ੍ਰੋਗਰਾਮ ਹੋਣਾ ਹੁੰਦਾ। ਆਜਾ ਦੇਖ ਕੇ ਆਈਏ ਕਿੱਟੀ ਹਾਲ। ਵਾਲੇ ਤੋਂ ਨਹੀਂ ਲੱਭ ਰਿਹਾ ਕੋਈ। ਲੈ ਯਾਰ ਕਿੱਟੀ ਹਾਲ ਦੇ ਵੀ ਕੜਿੱਲ ਕੱਢੇ ਪਏ ਆ। ਹੈਂ, ਜੇ ਕਿਸੇ ਨੇ ਕੋਈ ਰਿੰਗ ਸੈਰਮਨੀ ਕਰਨੀ ਆ, ਕੋਈ ਨਿੱਕਾ ਪ੍ਰੋਗਰਾਮ ਕਰਨਾ, ਨਿੱਕਾ ਵੀ ਪਰ ਪਲੇਟ ਦੇ ਹਿਸਾਬ ਨਾਲ ਕਰ ਦਿੰਦੇ ਆ। ਇੱਥੇ ਵੀ ਪੂਰਾ ਡੀਜੇ ਡੱਪੜੇ ਲੱਗੇ ਪਏ ਆ, ਕੋਈ ਗੀਤ ਗਾਉਣਾ ਲਾਉਣਾ ਹੈ, ਇੱਥੇ ਸ਼ਗਨ ਵਿਹਾਰ ਕਰਨਾ, ਇੱਥੇ ਕੋਈ ਪ੍ਰਾਹੁਣੇ ਧਰਾਉਣੇ ਬੈਠੇ ਆ, ਇੱਥੇ ਹੀ ਖਾਣਾ ਸਰਵ ਹੋ ਜਾਊਗਾ। ਬਾਹਰਲੇ ਪਾਸੇ ਟੈਂਟ ਲੱਗਿਆ ਵਾ। ਮਤਲਬ ਯਾਰ ਕੁੱਲ ਮਿਲਾ ਕੇ ਮੈਨੂੰ ਐਂ ਲੱਗਦਾ ਵੀ ਆਪਾਂ ਨੂੰ ਮਾਲਕਾਂ ਨੂੰ ਮਿਲਣਾ ਪਊ, ਇਹ ਤੋਂ ਬਿਨਾਂ ਗੱਲ ਨਹੀਂ ਬਣਨੀ। ਕੋਈ ਗੱਲ ਤਾਂ ਹੈ, ਕੋਈ ਤਜਰਬਾ ਤਾਂ ਮਗਰਲੇ ਪਾਸੇ ਖੜਾ ਹੋਊ ਜਿਹੜਾ ਉਹਨਾਂ ਤੋਂ ਐਡਾ ਪ੍ਰੋਗਰਾਮ ਕਰਾ ਕੇ ਤੇ ਲੋਕ ਵੀ ਇੰਨੇ ਖੁਸ਼ ਆ। ਸੋਹਣਾ ਵੀ ਪੂਰਾ, ਮਹਿੰਗਾ ਵੀ ਹੈ ਨਹੀਂ, ਗਾਹਕ ਵੀ ਖੁਸ਼ ਆ। ਆਜੋ ਮਿਲਦੇ ਆ ਮਾਲਕਾਂ ਨੂੰ। ਆਜੋ ਆਪਾਂ ਮੈਨੇਜਮੈਂਟ ਨੂੰ ਮਿਲ ਲੈਂਦੇ ਆ। ਮੈਨੇਜਮੈਂਟ ਨੂੰ ਮਿਲਣ ਤੋਂ ਬਾਅਦ ਹੀ ਅਸਲ ਦੇ ਵਿੱਚ ਪਤਾ ਲੱਗਦਾ ਹੁੰਦਾ। ਆਪਣੇ ਨਾਲ ਬਾਈ ਰਾਜਾ, ਬਾਈ ਰਾਜੇ ਬਾਈ ਤੁਹਾਡਾ ਸਵਾਗਤ ਆ, ਤੁਹਾਨੂੰ ਮੁਬਾਰਕਾਂ ਬਹੁਤ ਬਹੁਤ ਤੁਹਾਡੇ ਤੋਂ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਤੇ ਬਾਈ ਹੁਣੀ ਮਾਲਕ ਹੈ
ਹਾਂਜੀ ਵੀਰ ਜੀ, ਪਰਮਿੰਦਰ ਜੀ ਔਰ ਨਰੇਸ਼ ਜੀ, ਇਹ ਓਨਰ ਆਪਣੇ
ਜੀ? ਜੀ ਬਈ ਯਾਰ ਆ ਕੇ ਮੈਂ ਸਾਰਾ ਯਾਰ palace ਘੁੰਮਿਆ, ਵੇਖਿਆ, ਵਧੀਆ ਬਣਿਆ ਹੋਇਆ, ਜਿੱਥੇ ਜਿਹੜੀ ਚੀਜ਼ ਹੋਣੀ ਚਾਹੀਦੀ ਆ ਹੈਗੀ ਆ, ਖੁੱਲਾ ਏ, ਸਭ ਕੁਝ ਘੈਂਟ ਆ ਯਾਰ, ਤੁਹਾਡੇ ਕੋਲ ਕੋਈ ਚੀਜ਼ ਦੀ ਕਮੀ ਨਹੀਂ।
ਜੀ। ਜੀ।
ਬਸ ਮੇਰੇ ਮਨ 'ਚ ਇੱਕ ਵਹਿਮ ਆ ਕਿ ਸਾਡਾ ਆਪਣਾ ਏਰੀਆ ਹੈਗਾ ਪੇਂਡੂ, ਯਾਰ ਇਹ ਮਹਿੰਗਾ ਬਹੁਤ ਹੋਊਗਾ ਯਾਰ।
ਜੀ। ਇਹ ਵੀਰ ਜੀ ਆਪਾਂ ਜਿਹੜਾ ਫੈਸਿਲਿਟੀ ਦਿੱਤੀ ਆ, ਆਪਾਂ ਸ਼ਹਿਰ ਦੇ ਹਿਸਾਬ ਨਾਲ ਆਪਣੇ ਏਰੀਏ ਦੇ ਵਿੱਚ ਫੈਸਿਲਿਟੀ ਦਿੱਤੀ ਆ ਇਹ।
ਹਾਂਜੀ ਹੂੰ ਹਾਂਜੀ ਨਹੀਂ ਮੈਂ ਉਹ ਤਾਂ ਮੈਂ ਸਮਝ ਗਿਆ ਨਾ, ਫੈਸਿਲਿਟੀ ਵਾਲੇ ਮਸਲੇ ਤੇ ਤਾਂ ਮੈਂ ਦੇਖ ਲਿਆ ਵੀ ਕੋਈ ਟੋਟ ਹੀ ਹੈ ਨਹੀਂ।
ਜੀ। ਹਾਂਜੀ ਹਾਂਜੀ
ਮੈਨੂੰ ਤਾਂ ਮਹਿੰਗੇ ਵਾਲਾ ਵਹਿਮ ਕੱਢੋ, ਕਿਉਂਕਿ ਮੈਂ ਨੁਕਸ ਕੱਢਣ ਆਇਆ ਸੀ। ਮੈਂ ਇਹ ਕਹਿ ਕੇ ਉੱਤੋਂ ਤੁਰਿਆ ਕਿ ਅੱਜ ਨਵਾਂ palace ਬਣਿਆ, ਨਵੇਂ ਬੰਦੇ ਆਪਾਂ ਕੱਢਣਾ ਨੁਕਸ।
ਹਾਂਜੀ ਜੀ। ਇਹਦੇ
ਮੈਨੂੰ ਹੋਰ ਕੋਈ ਨਹੀਂ ਮਿਲਿਆ, ਮੈਨੂੰ ਇਹੀ ਲੱਗਿਆ ਕਿ ਮਹਿੰਗਾ ਕਹਿਣਾ ਪਊਗਾ ਲਾਸਟ ਤੇ।
ਨਹੀਂ, ਮਹਿੰਗਾ ਨਹੀਂ ਕਹਿ ਸਕਦੇ ਜੀ। ਸਾਡਾ ਸਾਡੇ ਓਨਰ ਵੀ ਬੜੇ ਕਾਰੋਬਾਰੀ ਬੰਦੇ ਨੇ।
ਹਾਂ ਜੀ
ਇਹਨਾਂ ਦਾ ਭਾਜੀ ਆਪਣੇ ਪਰਮਿੰਦਰ ਜੀ, ਇਹਨਾਂ ਦਾ ਸੋਨੂ ਮੋਨੂ ਜੁਐਲਰ ਤੇ ਕਾਰੋਬਾਰ ਆਪਣਾ ਵਧੀਆ ਜੁਐਲਰੀ ਦਾ ਕੰਮ ਆ।
ਜੀ
ਸਾਡੇ ਨਰੇਸ਼ ਜੈਨ ਜੀ, ਇਹਨਾਂ ਦਾ ਕੱਪੜੇ ਦਾ ਕੰਮ ਆ, ਜਿਹੜੇ ਕਿ ਲੋ ਕਲਾਸ ਤੋਂ ਲੈ ਕੇ ਉੱਪਰ ਲੈਵਲ ਸੈਲੀਬ੍ਰਿਟੀਆਂ ਤੱਕ ਵੀ ਇਹਨਾਂ ਤੋਂ ਆਪਾਂ ਲੈ ਕੇ ਜਾਂਦੇ ਆ, ਜਿਨ੍ਹਾਂ ਨੂੰ ਕੋਈ ਮਹਿੰਗੇ ਦਾ ਮੈਟਰ ਨਹੀਂ ਹੈਗਾ, ਮਹਿੰਗਾ ਹੈ ਹੀ ਨਹੀਂ, ਮਹਿੰਗਾ ਕਹਿ ਹੀ ਨਹੀਂ ਸਕਦੇ ਆਪਾਂ
ਜੀ ਜੀ ਜੀ। ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਜਿੰਨੇ ਵੀ ਗਾਹਕ ਬਾਈ ਕੋਲੇ ਜਿਊਲਰੀ ਲੈਂਦੇ ਆ, ਇਹਨਾਂ ਕੋਲੇ ਕੱਪੜਾ ਲੈਂਦੇ ਆ, ਜੇ ਉਹਨਾਂ ਨੂੰ ਮਹਿੰਗਾ ਲੱਗਿਆ ਫਿਰ ਉਹ ਕਹਿ ਦੇਣ ਵੀ ਇੱਧਰ ਵੀ ਮਹਿੰਗਾ ਹੋਊਗਾ।
ਜੀ। ਹਾਂਜੀ ਵੀਰ ਜੀ। ਜੀ
ਜੇ ਉਹ ਕਹਿੰਦੇ ਵੀ ਇਹ ਇੱਥੇ ਜਾਇਜ਼ ਰੇਟ ਆ ਤਾਂ ਫਿਰ ਇੱਥੇ ਵੀ ਜਾਇਜ਼ ਹੋਊ।
ਨਹੀਂ ਨਹੀਂ, ਇੱਥੇ ਵੀ ਬਿਲਕੁਲ ਜਾਇਜ਼ ਆ
ਕੀ ਕੀ ਆ ਮੈਨੂੰ ਦਿਖਾਓਗੇ ਅੰਦਰ ਕੀ ਫੈਸਿਲਿਟੀਆਂ ਦੇ ਰਹੇ ਆ ਤੁਸੀਂ, ਕਿਸ ਤਰ੍ਹਾਂ ਦੇ ਪੈਕੇਜ ਦੇ ਰਹੇ ਆ? ਕਿ ਬਹੁਤ ਵਾਰ ਕੀ ਹੁੰਦਾ ਕਿ ਗਾਹਕ ਨੇ ਕੈਟਰਿੰਗ ਦੇ ਵਿੱਚ ਬਹੁਤ ਅਲੱਗ-ਅਲੱਗ, ਇੱਕ ਵਾਰੀ ਹੁੰਦਾ ਕਿ ਕਿਸੇ ਬੰਦੇ ਦਾ ਪੈਰਾਮੀਟਰ ਹੀ ਹੁੰਦਾ ਨਹੀਂ ਜੀ ਅਸੀਂ ਤਾਂ ਆਹ ਹੀ ਆ, ਇੱਕ ਬੰਦਾ ਹੁੰਦਾ ਕਿ ਕੈਟਰਿੰਗ ਦੇ ਵਿੱਚ ਬਹੁਤ ਫਰਕ ਪਾ ਦਿੰਦਾ।
ਜੀ। ਸਾਡੇ ਕੋਲੇ ਵੀਰ ਜੀ ਇੱਕ ਇਹ ਗੱਲ ਕਹਿ ਸਕਦੇ ਆ ਵੀ ਜੇ ਅਦਰਵਾਈਜ਼ ਕਿਸੇ ਨੇ ਕੋਈ ਮੈਰਿਜ ਕਰਨੀ ਆ, ਛੋਟੀ ਮੈਰਿਜ ਕਰਨੀ ਆ ਜਾਂ ਵੱਡੀ ਮੈਰਿਜ ਕਰਨੀ ਆ, ਜਿਸ ਤਰ੍ਹਾਂ ਦਾ ਕੋਈ ਆਪਣਾ ਆਪਣਾ ਉਹਨਾਂ ਦਾ ਪੈਕੇਜ ਦੇ ਅਕੋਰਡਿੰਗ ਜਿੰਨੀ ਇਨਵੈਸਟਮੈਂਟ ਆ ਉਹਦੇ ਅਕੋਰਡਿੰਗ ਆਪਾਂ ਪੈਕੇਜ ਬਣਾ ਕੇ ਦਿੰਨੇ ਆ।
ਹੂੰ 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 ਜੀ।
ਆਪਣੇ ਨਾਲ ਬਹੁਤ ਹੀ ਤਜਰਬੇਕਾਰ ਕੈਟਰ ਵਧੀਆ, ਜਿਵੇਂ ਚੰਡੀਗੜ੍ਹ ਲੈਵਲ ਦੇ, ਬੰਬੇ ਲੈਵਲ ਦੇ ਆਪਣੇ ਕੈਟਰ ਹੈਗੇ ਆ, ਉਹ ਜੁੜੇ ਹੋਏ ਆ, ਉਹਨਾਂ ਤੋਂ ਆਪਾਂ ਪੈਕੇਜ, ਅੱਛਾ ਪੈਕੇਜ, ਸ਼ੈਫ ਵਗੈਰਾ ਆਪਣੇ ਕੋਲੇ ਹੈਗੇ ਆ, ਉਹਨਾਂ ਤੋਂ ਕਰਵਾ ਕੇ ਦਿੰਨੇ ਆ ਆਪਾਂ
ਹੂੰ ਹੂੰ ਮਤਲਬ ਮੇਰੇ ਜਿਹੜਾ ਤੁਹਾਡੇ ਕਹਿਣ ਤੋਂ ਭਾਵ ਵੀ ਜੇ ਤਾਂ ਕਿਸੇ ਨੇ ਜਮਾਂ ਹੀ ਸਟੈਂਡਰਡ ਸਿਰਾ ਲੈ ਕੇ ਜਾਣਾ ਤਾਂ ਉਹਦੇ ਲਈ ਸਿਰਾ ਇਮਾਰਤ ਹੈਗੀ ਆ, ਸਿਰਾ ਗਰਾਊਂਡ ਹੈਗਾ ਤੇ ਬੰਬੇ ਲੈਵਲ ਦੇ ਸ਼ੈਫ ਵੀ ਹੋਊ।
ਜੀ। ਹਾਂਜੀ, ਸ਼ੈਫ ਵੀ ਹੈ।
ਜੇ ਕਿਸੇ ਨੇ ਬਜਟ ਲੋ ਕਰਨਾ ਤੇ ਇਮਾਰਤ ਆਪਣੀ ਘਰ ਦੀ ਆ ਤੇ ਆਪਾਂ ਪਿੰਡਾਂ ਵਾਲੇ ਸ਼ੈਫ ਵਰਤ ਲਾਂਗੇ, ਫਿਰ ਲੋ ਕਰ ਜੀ
ਹਾਂਜੀ ਜੀ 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 ਜੀ, ਬਿਲਕੁਲ ਜੀ ਬਿਲਕੁਲ। ਉਹ ਵੀ ਅਸੀਂ ਨਾ ਵੇਖੋ, ਉਹ ਵੀ ਨਹੀਂ ਅਸੀਂ ਇਦਾਂ ਮੈਟਰ ਦਿੰਦੇ ਵੀ ਆਪਾਂ ਕੋਈ ਕਾਰੀਗਰ ਮਾੜਾ ਜਾਂ ਆਪਣੇ ਕੋਲੇ ਸ਼ੈਫ ਮਾੜਾ।
ਜੀ ਜੀ
ਆਪਾਂ ਉਹਨਾਂ ਦਾ ਵੀ ਕੰਮ ਵਧੀਆ ਸੁਚੱਜੇ ਢੰਗ ਨਾਲ, ਵਧੀਆ ਸਾਫ ਸੁਥਰਾ ਤੇ ਘੱਟ ਪੈਕੇਜ ਹੀ ਕਰਕੇ ਦੇਣਾ।
ਜੀ ਜੀ।
ਆਪਾਂ ਨਹੀਂ ਇਹ ਹੈਗਾ ਵੀ ਇਦਾਂ ਆਪਾਂ ਜ਼ਿਆਦਾ ਬੰਦੇ ਤੇ ਲੋਡ ਪਾ ਦਈਏ।
ਐ ਐ ਕਹਿ ਸਕਦਾ ਐ ਐ ਕਹਿ ਸਕਦਾ ਰਾਜੇ ਬਾਈ ਵੀ ਬੰਦਾ ਨੇੜੇ ਤੇੜੇ ਤੋਂ ਐਸ ਲੈਵਲ ਦੇ ਪੈਲਸਾਂ ਦਾ ਰੇਟ ਪਤਾ ਕਰਿਆ ਵੇ ਤੇ ਉਦੋਂ ਬਾਅਦ ਰਾਜੇ ਕੋਲੇ ਆ ਜੇ ਤਾਂ ਇੱਥੋਂ ਮੁੜਨ ਨਹੀਂ ਦਿੰਦਾ।
ਹਾਂਜੀ ਬਿਲਕੁਲ ਜੀ ਜੀ, ਨਹੀਂ ਮੁੜਨ ਦਿੰਦੇ ਅਸੀਂ। ਅੱਜ ਤੱਕ ਕਸਟਮਰ ਕੋਈ ਜਾਣ ਹੀ ਨਹੀਂ ਦਿੱਤਾ ਜੀ।
ਹੂੰ
ਇਹ ਸਾਡੀ ਇੱਕ ਇੰਨਾ ਕੁ ਕਸਟਮਰ ਨੂੰ ਦੇਖੀਦਾ ਵੀ ਜਿਹੜਾ ਉਹਨਾਂ ਦੀ ਇਨਵੈਸਟਮੈਂਟ ਆ ਉਸ ਦੇ ਅਕੋਰਡਿੰਗ ਆਪਾਂ ਫੰਕਸ਼ਨ ਕਰਕੇ ਦੇਈਦਾ। ਕੋਈ ਜ਼ਿਆਦਾ ਨਹੀਂ ਹੈਗਾ ਵੀ ਆਪਾਂ ਬਾਹਲੇ ਪੈਸੇ ਲੈ ਕੇ, ਬਾਹਲੇ ਪੈਸੇ ਲੈਣ ਦਾ ਸਾਡਾ ਸ਼ੁਰੂ ਤੋਂ ਹੀ ਹੈ ਨਹੀਂ ਮੋਟਿਵ।
ਹੂੰ ਹੂੰ ਹੂੰ
ਆਪਣੀ ਦੁਕਾਨਦਾਰੀ ਕਰਦੇ ਹੀ ਆਪਾਂ ਉਸ ਹਿਸਾਬ ਨਾਲ ਆ ਵੀ ਆਪਾਂ ਜ਼ਿਆਦਾ ਪੈਸੇ ਨਹੀਂ ਲੈਂਦੇ ਕਸਟਮਰ ਤੋਂ, ਘੱਟ ਪੈਕੇਜ 'ਚ ਵਧੀਆ ਫੰਕਸ਼ਨ ਕਰਕੇ ਦੇਈਦਾ ਜੀ।
ਹੂੰ
ਡ੍ਰੀਮ ਕੈਸਲ ਰਿਜ਼ੋਰਟ ਦਾ ਇੱਕ ਨਾਮ ਇਸ ਲੈਵਲ ਤੇ ਜਾ ਚੁੱਕਿਆ ਵੀ ਘੱਟ ਪੈਕੇਜ ਤੇ ਵਧੀਆ ਫੰਕਸ਼ਨ ਨੇ, ਵਧੀਆ ਕੈਟਰਿੰਗ, ਵਧੀਆ ਫੂਡ, ਫੂਡ ਨਾਲ ਕੋਈ ਕੰਪੈਰੀਜ਼ਨ ਨਹੀਂ।
ਜੀ, ਕੀ ਬਾਤ ਜੀ। ਕਿੰਨੇ ਕਿੰਨੇ ਕਰਤੇ ਹੋਣਗੇ ਫੰਕਸ਼ਨ ਜੀ?
ਫੰਕਸ਼ਨ ਵੀਰੇ ਆਪਾਂ ਆਪਣਾ ਚੌਦਾਂ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਆਪਾਂ ਓਪਨਿੰਗ ਕੀਤੀ ਸੀਗੀ, ਈਅਰ ਤੋਂ ਉੱਪਰ ਹੋ ਗਿਆ।
ਚੌ ਹੂੰ
ਆਪਾਂ ਮਤਲਬ ਵਧੀਆ ਪੈਕੇਜ ਕਰ ਰਹੇ ਹਾਂ
ਠੀਕ ਹੈ। ਇੱਕ ਸਾਲ ਦੇ ਵਿੱਚ ਜਿੰਨੇ ਮਤਲਬ ਪ੍ਰੋਗਰਾਮ ਹੋਏ ਆ, ਤੁਸੀਂ ਕੋਈ ਵੀ ਬੰਦਾ ਯਾਰ ਐਂ ਕਰੋ ਬਾਈ, ਪਤਾ ਕੀ ਕਰੋ, ਤੁਸੀਂ ਬਾਈ ਰਾਜੇ ਨੂੰ ਕਰੋ ਫੋਨ, ਤੁਸੀਂ ਇਹਦੇ ਪ੍ਰੋਗਰਾਮ ਹੁੰਦਾ ਦੇਖੋ ਆ ਕੇ, ਜਾਂ ਜਿਨ੍ਹਾਂ ਦੇ ਹੋਏ ਆ ਉਹ ਮਾਲਕਾਂ ਨੂੰ ਕਰੋ ਫੋਨ, ਇਹਨਾਂ ਤੋਂ ਲਓ ਨੰਬਰ ਵੀ ਭਾਈ ਇਹਨਾਂ ਨੇ ਕਿੰਨਾ ਕਿੰਨਾ ਦੇ ਵਿਆਹ ਭੁਗਤਾਏ ਆ, ਕਿਹੋ ਜਿਹਾ ਵਿਆਹ ਭੁਗਤਾਇਆ, ਕਿਹੋ ਜਿਹੇ ਬਜਟ ਦੇ ਵਿੱਚ, ਕਿਹੋ ਜਿਹੀ ਦਿੱਤੀ ਆ ਇਹਨਾਂ ਨੇ ਰਾਏ ਸਲਾਹ।
ਜੀ। ਹਾਂਜੀ ਹਾਂਜੀ ਜੀ, ਸਰਵਿਸ ਵੀ ਵਧੀਆ ਹੋਊਗੀ ਜੀ।
ਤੁਸੀਂ ਵੀਰ ਹੁਣਾਂ ਨੂੰ ਆ ਕੇ ਦਫ਼ਤਰੇ ਬੈਠੋਗੇ ਨਾ, ਤੁਹਾਡੇ ਬਜਟ ਜੋ ਸੋਚਿਆ ਹੋਇਆ ਉਦੋਂ ਲੱਖ ਰੁਪਈਆ ਪੰਜਾਹ ਹਜ਼ਾਰ ਘਟਾ ਕੇ ਦੇਣਗੇ, ਤੁਹਾਨੂੰ ਸਲਾਹ ਹੀ ਇਹੋ ਜਿਹੀ ਦੇ ਦੇਣਗੇ। ਇਹ ਬੰਦਿਆਂ ਬਾਰੇ ਜੋ ਮੈਂ ਸੁਣਿਆ ਪਰਸਨਲੀ, ਉਹ ਇਹ ਸੁਣਿਆ ਵੀ ਸਲਾਹ ਦੇਣ ਵਾਲੇ ਮਸਲੇ ਤੇ ਇਹ ਬੰਦੇ ਜਾਣੇ ਜਾਂਦੇ ਆ। ਮੈਂ ਨਰੇਸ਼ ਬਾਈ ਹੁਣਾਂ ਬਾਰੇ ਸੁਣਿਆ, ਕਹਿੰਦੇ ਵੀ ਗਾਹਕ ਨੂੰ ਉਹਦੀ ਕਬੀਲਦਾਰੀ ਦੀ ਵੀ ਘੈਂਟ ਰਾਏ ਦੇ ਦਿੰਦੇ ਆ, ਕੱਪੜਾ ਲੈਣ ਆਏ ਬੰਦੇ ਨੂੰ, ਇਹੋ ਜਿਹੇ ਬੰਦੇ ਆ। ਤੇ ਮੇਰੇ ਹਿਸਾਬ ਨਾਲ ਤਾਂ ਹਾਂ, ਇਹ ਮੇਰੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਤੁਹਾਡਾ ਇੱਕ ਗੱਲ ਹੋਰ ਸੂਤ ਆ ਜਾਣੀ ਕਹਾਣੀ, ਗਹਿਣੇ ਇੱਥੋਂ ਲੈ ਲਓ, ਕੱਪੜੇ ਇੱਥੋਂ ਲੈ ਲਓ, ਚੁੱਪ ਕਰਕੇ ਵਿਆਹ ਇੱਥੇ ਕਰ ਲਓ, ਸਾਰਾ ਵਿਆਹ ਹੀ ਭੁਗਤਦਾ
ਜੀ। ਜੀ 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 ਜੀ
ਹਨਾ। ਮਤਲਬ ਤੁਸੀਂ ਯਾਰ ਤੁਸੀਂ ਚੁੱਪ ਕਰਕੇ ਤੁਸੀਂ ਸਾਰੀ ਟੈਨਸ਼ਨ ਹੀ ਇਹਨਾਂ ਤੇ ਪਾ ਦੇ ਵਿਦ ਮਟੀਰੀਅਲ ਵਾਲੀ, ਕਿਉਂਕਿ ਗਹਿਣਿਆਂ ਦਾ ਹੱਲ ਇਹ ਕਰ ਲੂਗਾ ਹਨਾ, ਤੇ ਇਧਰੋਂ ਕਰ ਲੂ, ਫਿਰ ਹੁਣ ਵੱਧ ਤੋਂ ਵੱਧ ਇੱਕ ਚੀਜ਼ ਚੋਂ ਬਚਾ ਲੈਣਗੇ, ਸਾਰੀਆਂ ਜਦੋਂ ਬਚਾਉਣੋਂ ਰਹੇ ਤੁਹਾਡੇ,
ਜੀ ਹਾਂਜੀ ਜੀ। ਬਸ ਇੱਕੋ ਹੀ ਗੱਲ ਕੁੱਲ ਮਿਲਾ ਕੇ ਕਹਿ ਸਕਦੇ ਆ, ਮੁੰਡਾ ਮੁੰਡਾ ਕੁੜੀ ਤੁਹਾਡਾ, ਬਾਕੀ ਸਾਰਾ ਕੰਮ ਸਾਡਾ ਜੀ, ਬਾਕੀ ਬਸ।
ਬਾਕੀ ਇਹਨਾਂ ਦਾ। ਬਸ ਤੁਸੀਂ ਤਰੀਕ ਲੈਣੀ ਆ ਯਾਰ, ਬਾਕੀ ਸਰਦਰਦੀ ਸਾਰੀ ਇਹਨਾਂ ਦੀ।
ਹਾਂਜੀ ਹਾਂਜੀ ਹਾਂਜੀ।
ਬਾਈ ਸਤਿ ਸ਼੍ਰੀ ਅਕਾਲ।
ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ
ਰਾਜੇ ਬਾਈ? ਬਾਈ ਹੁਣਾਂ ਤੋਂ ਬਾਈ ਆਪਾਂ ਨੂੰ ਚੱਲਦੀ ਵੀਡੀਓ 'ਚ ਹੀ ਆ ਗਏ ਮਿਲਣ, ਇਹਨਾਂ ਤੋਂ ਰਿਵਿਊ ਲੈ ਲਈਏ।
ਜੀ? ਜੀ ਹਾਂਜੀ, ਲਓ ਲਓ ਲਓ।
ਹਾਂਜੀ,
ਬਾਈ ਜੀ ਦੱਸੋਗੇ ਇਹਨਾਂ ਬਾਰੇ ਕਿਹੋ ਜਿਹਾ ਇਹਨਾਂ ਦਾ ਸਟਾਫ ਆ, ਕਿਹੋ ਜਿਹਾ ਬਿਹੇਵੀਅਰ ਆ, ਕਿਵੇਂ ਆ ਸਿਸਟਮ?
ਪਹਿਲੀ ਤਾਂ ਗੱਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਡੇ ਕੋਲ ਆਏ ਆ।
ਬਹੁਤ ਧੰਨਵਾਦ ਜੀ।
ਅਸੀਂ ਬਾਈ ਜੀ ਇਸ ਨਾਲ ਮਤਲਬ ਸੋਨੂ ਬਾਈ ਦਾ ਤੇ ਨਰੇਸ਼ ਦਾ ਇਹ ਹੈਗਾ palace ਜਿਹੜਾ ਬਹੁਤ ਵਧੀਆ।
ਜੀ ਜੀ
ਇਹ ਪਹਿਲੀ ਗੱਲ ਤਾਂ ਬੰਦੇ ਹੈਗੇ ਆ, ਅਟੈਂਡ ਕਰਦੇ ਹੈਗੇ ਆ ਹਰ ਇੱਕ ਨਾਲ।
ਜੀ ਜੀ ਜੀ
ਤੇ ਬਾਕੀ ਮੈਂ ਤਾਂ ਕੋਈ ਘੱਟੋ ਘੱਟ ਪੰਦਰਾਂ ਵੀਹ ਇਹਦੇ 'ਚ ਪ੍ਰੋਗਰਾਮ ਅਟੈਂਡ ਕੀਤੇ ਆ ਇਹ ਤੋਂ ਪਹਿਲਾਂ ਵੀ।
ਜੀ
ਇਹ ਬੰਦੇ ਇਹੋ ਜਿਹੇ ਨੇ ਵੀ ਕਿਸੇ ਨਾਲ ਮਤਲਬ ਖੜਦੇ ਵੀ ਆ ਤੇ ਫੂਡ ਦੇ ਵੱਲੋਂ ਵੀ ਇਹ ਬਹੁਤ ਵਧੀਆ ਕੁਆਲਿਟੀ ਦਿੰਦੇ ਆ। ਕੋਈ ਇਹਨਾਂ ਦਾ ਅੱਜ ਤੱਕ ਲਾਂਭਾ ਨਹੀਂ ਆਏਗਾ ਤੇ ਨਾ ਹੀ ਆਊਗਾ, ਇਹ ਮੈਂ ਗਰੰਟੀ ਦਿੰਦਾ।
ਜੀ ਜੀ
ਇਹ ਬੰਦੇ ਇਹੋ ਜਿਹੇ ਆ ਵੀ ਇਹਨਾਂ ਦਾ ਸੋਨੇ ਦਾ, ਗੋਲਡ ਦਾ ਕਿ ਵੀ ਕੰਮ ਹੈ ਬਹੁਤ ਵਧੀਆ, ਪੁਰਾਣਾ ਕੰਮ ਹੈ ਵੀ ਮੇਰੇ ਮੈਂ ਵੀ ਇੱਕ ਦੁਕਾਨਦਾਰ ਹਾਂ, ਬੰਦਾ ਆੜ੍ਹਤ ਦਾ ਕੰਮ ਹੈ ਮੇਰਾ ਵੀ ਉੱਥੇ, ਤੇ ਮੇਰੇ ਦੋਸਤ ਵੀ ਹੈ, ਪਰ ਇਹ ਬੰਦਿਆਂ ਦਾ ਐਡਾ ਵਧੀਆ ਡੀਲਿੰਗ ਹੈ ਇੱਥੇ palace ਦੇ ਵਿੱਚ ਵੀ।
ਜੀ ਜੀ ਦੁਕਾਨਦਾਰੀ 'ਚ ਪੁਰਾਣੇ ਆ ਜੀ। ਜੀ ਜੀ ਜੀ
ਜੋ ਇਹਨਾਂ ਦਾ ਸਟਾਫ ਹੈ ਉਹ ਵੀ ਇਮਾਨਦਾਰ ਹੈ ਇੱਕ ਬਹੁਤ ਤਰ੍ਹਾਂ ਦਾ, ਤੇ ਉਹ ਵੀ ਅਗਲੇ ਨੂੰ ਵਾਪਸ ਕਰਨਾ ਇਹਨਾਂ ਨੇ।
ਜੀ ਜੀ ਮਤਲਬ ਜੇ ਕਿਸੇ ਦਾ ਪੈਨ ਵੀ ਡਿੱਗ ਪਿਆ ਤਾਂ ਅਗਲੇ ਨੂੰ ਵਾਪਸ ਕਰਨਗੇ, ਵਾਪਸ ਕਰਨਗੇ।
ਬਾਕੀ ਪੈਸਿਆਂ ਵੱਲੋਂ ਵੀ ਨਹੀਂ ਇਹ ਕਰਦੇ ਬੰਦੇ, ਮੈਂ ਇੰਨੀ ਗਰੰਟੀ ਵੀ ਦਿੰਦਾ ਤੁਹਾਨੂੰ।
ਠੀਕ ਹੈ ਜੀ
ਜੇ ਕੋਈ ਬੰਦਾ ਇੱਥੇ ਕਰਨ ਆ ਗਿਆ, ਇਹਨਾਂ ਨੂੰ ਸਾਈ ਕਰਨ ਆ ਗਿਆ, ਇਹਨਾਂ ਨੂੰ ਕੋਈ ਦਸ ਵੀਹ ਹਜ਼ਾਰ ਰੁਪਏ ਪਿੱਛੇ ਨਹੀਂ ਕਿਸੇ ਨੂੰ ਮੋੜ ਮੋੜਦੇ ਨਹੀਂ ਇਹ ਬੰਦੇ, ਮੋੜ ਨਹੀਂ ਦਿੰਦੇ।
ਜੀ, ਮੁੜਨ ਨਹੀਂ ਦਿੰਦੇ, ਬੰਦਾ ਨਹੀਂ ਮੁੜਨ ਦਿੰਦਾ।
ਇਹ ਮੈਂ ਕਹਿਣਾ ਆਪਦੇ ਵੱਲੋਂ ਤੁਹਾਨੂੰ, ਇੰਨੀ ਜ਼ਿੰਮੇਵਾਰੀ ਦੇ ਸਕਦਾ ਇਹ ਸਟਾਫ ਦੀ।
ਵਾਹ ਵਾਹ ਜੀ।
ਇਹ ਸਾਡਾ ਮੈਨੇਜਰ ਹੈ, ਇਹ ਉਦੋਂ ਬਹੁਤ ਵਧੀਆ ਇਹ ਡੀਲਿੰਗ ਕਰਦਾ, ਫੁੱਲ ਪਾਵਰ ਹੈ ਇਹਦੇ ਕੋਲੇ, ਫੁੱਲ ਪਾਵਰ ਹੈ।
ਹਾਂ, ਇਹਦੇ ਕੋਲ ਪਾਵਰਾਂ ਫੁੱਲ ਆ, ਇਹਦੇ ਕੋਲ ਫੁੱਲ ਪਾਵਰ ਆ। ਮੈਂ ਹੋਰ ਵੀ ਰਿਵਿਊ ਲੈ ਲਾਂ ਕਿਸੇ ਤੋਂ।
ਹਾਂ, ਲੈ ਲਓ ਜੀ, ਲੈ ਲਓ।
ਬਹੁਤ ਧੰਨਵਾਦ ਬਾਈ ਜੀ, ਬਹੁਤ ਚੰਗਾ ਰਿਵਿਊ ਦਿੱਤਾ ਤੁਸੀਂ। ਬਾਈ ਜੀ ਆ ਜਾ ਪ੍ਰੀਤ, ਇੱਧਰਲੇ ਪਾਸਿਓਂ ਵੀ ਲੈ ਲਈਏ ਰਿਵਿਊ ਯਾਰ।
ਬਾਈ ਕਿਵੇਂ ਆ ਬੰਦੇ, ਕਿਵੇਂ ਆ palace ਵਾਲੇ ਬੰਦੇ, ਚੰਗੇ ਆ ਮਾੜੇ ਆ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਜਿਹੋ ਜਿਹੇ ਹੈਗੇ ਕਹਦੇ।
ਨਹੀਂ ਨਹੀਂ ਬਹੁਤ ਵਧੀਆ। ਅਸੀਂ ਉਹਨਾਂ ਨੂੰ ਪਹਿਲਾਂ ਵੀ ਫਿਰ ਮਿਲੇ ਆ, ਪਹਿਲਾਂ ਵੀ।
ਜੀ।
ਪਹਿਲਾਂ ਨੇ ਨਿਹਾਲ ਸਿੰਘ ਵਾਲੇ palace ਚਲਾਇਆ, ਖਾਤੇ ਵੀ ਚਲਾਇਆ, ਹੁਣ ਇੱਥੇ ਆ ਗਏ ਆ।
ਜੀ,
ਬਹੁਤ ਵਧੀਆ ਬੰਦੇ ਆ, ਵਧੀਆ ਸੁਭਾਅ ਇਹਨਾਂ ਦਾ, ਵਧੀਆ ਵਧੀਆ।
ਠੀਕ ਹੈ। ਵਧੀਆ ਬੰਦੇ ਆ, ਵਧੀਆ ਖਾਣਾ ਖੂਣਾ ਵਧੀਆ ਦਿੰਦੇ ਆ, ਵਧੀਆ ਡੀਲ ਕਰਦੇ ਆ।
ਹਾਂਜੀ ਹਾਂਜੀ, ਵਧੀਆ ਡੀਲ ਵਧੀਆ ਕਰਦੇ ਜੀ, ਵਧੀਆ, ਬਹੁਤ ਵਧੀਆ।
ਕੁੱਲ ਮਿਲਾ ਕੇ ਸਭ ਤੋਂ ਵੱਡੀ ਗੱਲ, ਜਿਹਨੇ ਧੀ ਪੁੱਤ ਦਾ ਵਿਆਹ ਕਰਨਾ ਉਹਨੂੰ ਡੀਲ ਇੱਜ਼ਤ ਚਾਹੀਦੀ ਹੁੰਦੀ ਆ, ਰਿਸਪੈਕਟ ਦੇਣ ਵਾਲੇ ਬੰਦੇ ਆ।
ਹਾਂਜੀ ਹਾਂਜੀ ਜੀ ਚਾਹੀਦੀ। ਹਾਂਜੀ, ਰਿਸਪੈਕਟ, ਪੂਰੇ ਰਿਸਪੈਕਟੇਬਲ ਬੰਦੇ ਆ, ਵਧੀਆ।
ਹੂੰ ਹੂੰ ਬਹੁਤ ਧੰਨਵਾਦ ਬਾਈ ਜੀ। ਜੀ ਬਾਈ ਜੀ, ਸਾਨੂੰ ਕੋਈ palace ਬਾਰੇ ਰਿਵਿਊ ਦੇ ਦਿਓ ਵੀ ਕਿਸ ਤਰ੍ਹਾਂ ਦੇ ਬੰਦੇ ਆ, ਕਿਵੇਂ ਸਿਸਟਮ ਆ।
ਬਹੁਤ ਵਧੀਆ ਬਾਈ ਜੀ ਬੰਦੇ ਆ।
ਹਾਂਜੀ, ਇਹਨਾਂ ਦਾ ਡੀਲ ਕਿਵੇਂ ਆ ਲੋਕਾਂ ਨਾਲ, ਵਧੀਆ ਭੁਗਤਾਉਂਦੇ ਆ ਵਿਆਹ, ਖੁਸ਼ ਕਰਕੇ ਤੋਰਦੇ ਅਗਲੇ ਜੀ?
ਹਾਂਜੀ ਹਾਂਜੀ, ਡੀਲ ਬਹੁਤ ਸੋਹਣੀ ਆ ਜੀ, ਬਹੁਤ ਵਧੀਆ। ਹਾਂਜੀ ਹਾਂਜੀ, ਬਹੁਤ ਪੂਰੇ ਖੁਸ਼ ਕਰਕੇ ਤੋਰਦੇ ਆ ਜੀ। ਹਾਂ, ਜੋ ਵੀ ਬੰਦਾ ਆਉਂਦਾ ਪੂਰਾ ਖੁਸ਼ ਕਰਦੇ ਆ ਜੀ। ਹਾਂ, ਹਾਂਜੀ ਹਾਂਜੀ, ਖਾਣਾ ਪਾਣੀ ਬਹੁਤ ਵਧੀਆ।
ਜੀ ਵਧੀਆ, ਇਹਨਾਂ ਦਾ ਖਾਣਾ ਪਾਣੀ ਵਧੀਆ ਹੁੰਦਾ, ਰੇਟ ਵੀ ਵਧੀਆ ਹੁੰਦਾ?
ਹਾਂਜੀ ਹਾਂਜੀ, ਇਹਨਾਂ ਦੇ ਮਾਲਕ ਆ ਜੀ ਸੋਨੀ, ਹਾਂ, ਉਹਨਾਂ ਦਾ ਜੀ ਜੁਐਲਰ ਦਾ ਕੰਮ ਵੀ ਬਹੁਤ ਸਿਰੇ ਦਾ ਜੀ ਸਾਡੇ ਏਰੀਏ 'ਚ।
ਠੀਕ ਹੈ ਜੀ। ਜੀ ਜੀ ਜੀ
ਹਾਂ, ਵਿਆਹ ਸ਼ਾਦੀਆਂ ਵੇਲੇ ਜੀ ਅਸੀਂ ਸਿਉਣਾ ਵੀ ਉਹਨਾਂ ਤੋਂ ਹੀ ਲੈਂਦੇ ਆ ਜੀ।
ਜੀ ਜੀ ਹਾਂ, ਮੈਂ ਤਾਂ ਪਹਿਲਾਂ ਕਹਿ ਕੇ ਹਟਿਆ, ਮੈਂ ਕਿਹਾ ਸੋਨਾ ਤੇ palace ਹੋ ਗਿਆ ਤੇ ਉਧਰੋਂ ਕੱਪੜਾ ਹੋ ਗਿਆ ਨਰੇਸ਼ ਹੋਣਾ ਕੋਲੋਂ, ਸਾਰਾ ਕੁਝ ਇੱਕ ਥਾਂ ਤੋਂ ਲੈ ਸਕਦੇ।
ਨਾਲ ਨਾਲ ਅਸੀਂ ਇੱਧਰ ਪੈ palace ਦਾ ਵੀ। ਹਾਂਜੀ ਹਾਂਜੀ, palace, ਹਾਂ, ਸਾਰਾ ਕੁਝ ਇੱਕ ਦਾ ਹੋ ਗਿਆ ਜੀ। ਹਾਂਜੀ ਹਾਂਜੀ।
ਬਹੁਤ ਧੰਨਵਾਦ ਬਾਈ ਜੀ, ਬਹੁਤ ਧੰਨਵਾਦ ਬਾਈ ਜੀ। ਤੁਸੀਂ ਕੁਝ ਕਹਿਣਾ ਚਾਹੋਗੇ palace ਬਾਰੇ?
ਹਾਂਜੀ ਹਾਂ, ਹਾਂਜੀ ਹਾਂ।
ਜ਼ਰੂਰ ਦੱਸੋ ਜੀ।
ਪਹਿਲਾਂ ਤਾਂ ਸੁਖਜਿੰਦਰ ਜੀ, ਤੁਹਾਡਾ ਸਾਡੇ ਏਰੀਏ 'ਚ ਆਉਣ ਤੇ ਬਹੁਤ ਧੰਨਵਾਦ।
ਬਹੁਤ ਧੰਨਵਾਦ ਹੈ ਜੀ, ਬਹੁਤ ਧੰਨਵਾਦ ਹੈ ਜੀ।
ਤੇ ਇਹ palace ਦੀ ਬਹੁਤ ਚੰਗੀ ਡੀਲਿੰਗ ਹੈ ਜੀ।
ਜੀ ਜੀ
ਸਾਡੀ ਮੰਡੀ ਦੇ ਮਤਲਬ ਸੋਨੇ ਦੇ ਕੰਮ ਕਰਨ ਵਾਲੇ ਸੋਨੂ ਮੋਨੂ ਕੇ ਤੇ ਕੱਪੜੇ ਦਾ ਕੰਮ ਕਰਨ ਵਾਲੇ ਨਰੇਸ਼ ਕੇ, ਉਹਨਾਂ ਨੇ ਬਹੁਤ ਚੰਗੀ ਇਨਵੈਸਟਮੈਂਟ ਕੀਤੀ ਹੈ ਸਾਡੇ ਜੈਤੋ ਸ਼ਹਿਰ ਵਾਸਤੇ ਤੇ ਬਹੁਤ ਚੰਗਾ palace ਬਣਾਇਆ।
ਜੀ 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 ਜੀ
ਜਿੱਡਾ ਵਧੀਆ palace ਬਣਾਇਆ, ਓਡੀ ਵਧੀਆ ਹੀ ਇਹਨਾਂ ਦੀ ਡੀਲਿੰਗ ਹੈ ਜੀ।
ਜੀ ਜੀ
ਤੇ ਸਾਡਾ ਸਾਰਾ ਏਰੀਆ ਇਹਨਾਂ ਦੇ ਵਿਹਾਰ ਤੋਂ, ਇਹਨਾਂ ਦੇ ਕੰਮਕਾਰ ਤੋਂ ਬਹੁਤ ਵਧੀਆ ਖੁਸ਼ ਹੈ ਜੀ।
ਜੀ ਵਾਹ।
ਹਾਂਜੀ।
ਲੈ ਵੀ ਸੱਜਣੋ, ਮੈਨੂੰ ਐਂ ਲੱਗਦਾ ਵੀ ਸੌ ਬੰਦੇ ਤੋਂ ਮੈਂ ਪੁੱਛੂੰਗਾ ਨਾ ਤਾਂ ਸੌ ਬੰਦਾ ਇਹੀ ਗੱਲ ਇੱਥੇ ਕਹੂਗਾ। ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦਾ ਕਿ ਜੇ ਤੁਹਾਨੂੰ ਰਿਸਪੈਕਟ, ਬਜਟ ਤੇ ਕੁਆਲਿਟੀ ਚਾਹੀਦੀ ਆ ਤਾਂ ਤੁਸੀਂ ਜੈਤੋ ਆ ਜਿਓ, ਬਾਈ ਰਾਜੇ ਨੂੰ ਫੋਨ ਕਰ ਲਿਓ, ਤੁਹਾਨੂੰ ਸਭ ਕੁਝ ਮਿਲ ਜੂਗਾ।